ਹਾਂਜੀ, ਆਹ ਟਰਾਲੀ ਦੇ ਵਿੱਚ ਦੋ ਕੱਟੇ ਰਹਿ ਗਏ ਜੀ। ਇਹ ਚੌਥੀ ਟਰਾਲੀ ਆਪਣੀ ਫਾਈਨਲ ਹੋ ਗਈ ਤੇ ਇਹ ਹੁਣ ਲਗਭਗ ਇਹ ਚੋਂ ਨਿਬੜ ਗਿਆ ਕੰਮ।
ਆ ਬਾਬਾ ਜੀ, ਦੋ ਰਹਿ ਗਏ ਜੀ ਵਿੱਚ।
ਤੇ ਅਵਤਾਰ, ਹੁਣ ਆਪਾਂ ਪੰਜਵੀਂ ਟਰਾਲੀ ਨੂੰ ਵਾਢਾ ਲਾਵਾਂਗੇ।
ਆ ਜੀ ਆਪਾਂ ਆ ਚੌਥੀ ਟਰਾਲੀ ਖਾਲੀ ਹੋ ਗਈ ਬਲਾਕ ਪਾਤੜਾਂ ਦੀ, ਜਿਹੜੇ ਹੁਣ ਪੰਜਵੀਂ ਟਰਾਲੀ ਆ ਉਹ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ।
ਹਾਂਜੀ। ਹਾਂਜੀ, ਉਹ ਚ ਕਿੰਨੇ ਕੱਟੇ ਨੇ ਜੀ ਆਪਣੇ ਲਗਭਗ?
ਉਹਦੇ ਲਗਭਗ 160 ਗੱਟਿਆਂ ਦੇ ਲਵੇ ਨੇ।
160।
ਹਾਂ ਜੀ ਹਾਂ, ਜਿਹੜੇ ਆਪਾਂ ਇੱਥੇ ਘਰ ਘਰ ਤੇ ਹਰ ਗਰੀਬ ਪਰਿਵਾਰ ਨੂੰ, ਜਿਹੜੇ ਛੋਟੇ ਕਿਸਾਨ ਨੇ 2 ਤੋਂ 2.5 ਏਕੜ ਵਾਲੇ, ਹਰ ਇੱਕ ਨੂੰ ਦੋ ਦੋ ਗੱਟੇ ਕਣਕ ਦੇ ਵੰਡਦੇ ਹਰ ਘਰ।
ਹਾਂਜੀ ਹਾਂ, ਹਰ ਘਰ ਫਤਿਹ ਜੀ। ਠੀਕ ਹੈ, ਠੀਕ ਹੈ। ਬਹੁਤ ਬਹੁਤ ਜਿਹੜਾ ਇਹ ਮਤਲਬ ਗਰਾਊਂਡ ਲੈਵਲ ਤੇ ਸਾਰਾ ਕੰਮ ਹੋ ਰਿਹਾ, ਜਿਵੇਂ ਜਿਵੇਂ ਸਾਡੇ ਲਈ ਆਹ ਲਿਸਟ ਦਿਖਾਇਆ ਭਲਾ, ਆਹ ਲਿਸਟ ਦੇ ਹਿਸਾਬ ਨਾਲ ਜੀ ਅਸੀਂ ਚੱਲ ਰਹੇ ਹਾਂ।
ਹਾਂ ਹਾਂ ਜੀ, ਆ
ਇੱਕ ਲਿਸਟ ਮਤਲਬ ਉਰੇ ਦੀ ਜਥੇਬੰਦੀ ਨੇ, ਇੱਕ ਉਹਨਾਂ ਨੇ ਸਾਨੂੰ ਦੇ ਰੱਖੀ ਹੈ।
ਲਿਸਟ ਬਣੇ ਹੋਈ ਆ,
ਉਵੇਂ ਉਵੇਂ ਅਸੀਂ ਇਹਨੂੰ ਟਿੱਕ ਕਰਦੇ ਰਹਿੰਦੇ ਹਾਂ, ਜਿਵੇਂ ਜਿਵੇਂ ਲਾ ਲਓ।
ਇੱਕ ਕਰਦੇ ਰਹਿਣਾ ਕਿਹੜੇ ਕਿਹੜੇ ਪਰਿਵਾਰ ਨੂੰ।
ਆਹ ਦੇਖੋ, ਤੇ ਆਹ ਟਿੱਕ ਕਰੀ ਜਾਂਦੇ ਜੀ ਜਿਹੜੇ ਜਿਹੜੇ ਪਰਿਵਾਰ ਨੂੰ ਇਹ ਕਣਕ ਜਾਈ ਜਾਂਦੀ ਹੈ। ਸੋ ਇਹ ਧੰਨਵਾਦ ਬਲਾਕ ਖਜ਼ਾਨਚੀ ਗੁਰਮੁਖ ਸਿੰਘ ਤੇ ਅਵਤਾਰ ਸਿੰਘ ਸਕੱਤਰ, ਬਹੁਤ ਬਹੁਤ ਧੰਨਵਾਦ ਕਲਵਾਣੂ ਦੀ ਸੰਗਤ ਦਾ, ਘੱਗੇ ਦੀ ਸੰਗਤ ਦਾ। ਆਹ ਹਾਲਾਤ ਨੇ ਜੀ ਉਰੇ, ਦੇਖ ਲਓ ਵੀ ਇਹ ਕਿਤੇ ਉਰੇ ਮਤਲਬ 8-8 ਫੁੱਟ ਪਾਣੀ ਦੀ ਇਹ ਘਰ ਦੇ ਆਹ ਦੂਜੇ ਨੰਬਰ ਦੀ ਪੱਤੀ ਹੈ ਜਿਹੜੀ, ਇੱਥੇ ਤੱਕ ਪਾਣੀ ਪਹੁੰਚਿਆ ਹੋਇਆ ਹੈ। ਸੋ ਬਹੁਤ ਜ਼ਿਆਦਾ ਪਾਣੀ ਦੀ ਕਿੱਥੇ ਤੱਕ ਦੀ ਪੁੱਤ, ਕਿੱਥੇ ਤੱਕ ਹੁਣ ਦੱਸ? ਇੱਥੇ ਤੱਕ ਪਾਣੀ ਦੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਕਾਈ ਪ੍ਰਧਾਨ ਬਲਕਾਰ ਸਿੰਘ ਕਲਵਾਣੂ, ਬਹੁਤ ਬਹੁਤ ਧੰਨਵਾਦ ਸੰਗਤ ਦਾ।